ਸਤਨਾਮ ਸ਼੍ਰੀ ਵਾਇਕੁਰੂ ਸਾਹਿਬ ਜੀਓ ਜਪਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪੋ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਕੀ ਸਚੁ ਸੋਚੇ ਸੋਚ ਨਾ ਹੋਈ ਜੇ ਸੋਚੀ ਲਖਵਾਰ ਚੁਪੇ ਚੁਪ ਨਾ ਹੋਈ ਜੇ ਲਾਇ ਰਹਾ ਲਿਫਤਾਰ ਹੁਕਿਆ ਪੁਖਨਾ ਉਤਰੀ ਜੇ ਬੰਦਾ ਪੂਰੀਆਂ ਭਾਰ ਸਹੇ ਸਿਆਣ ਪਾਲਖ ਹੋਏ ਤੇ ਇਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ ਹੁਕਮ ਰਜਾਈ ਚਰਨਾ ਨਾਨਕ ਲਿਖਿਆ ਨਾਲ ਹੁਕਮੀ ਹਵਨ ਆਕਾਰ ਹੁਕਮ ਨਕੇ ਹਾ ਜਾਈ ਹੁਕਮੀ ਹੋਵਨ ਜੇ ਹੁਕਮ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਾਈਏ हुक्मे अंदर सबको बाहर हुक्म न ना कोए नानक ना को हुक्मे जे बुझे ते हौं में कह न कोए गावे को तान होवे किसे तान गावे को दात जाने निशान गावे को गुण वडियाइयां चार गावे को विद्या विखम विचार गावे को साज करे तनखे गावे को जी ले फिर दे गावे को जापे दिसे दूर गावे को वेखे हादरा दूर कथना कथी न आवे तोट कथ कत, कथ कत, कथी कोटि कोट कोट देदा देले दे ले दे थक पाहे जुगा जुगंतर खाही खाए हुक्मी हुक्म चलाए राहो नानक विग सेवे परवाओ साचा साहिब साच नाए पाख्या पाओ अपार आखे मंगे दे दे, दे दात करे दातार फेर के अगे रखिए जित से दरबार मुंह के बोलन बोलिए जित सुन तरे प्यार ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਣ ਸੋਏ ਜਿਨ세 ਵਤਨ ਪਾਇਆ ਮਾਨ ਨਾਨਕ ਗਾਵੇ ਕੁਨੀ ਨਿਧਾਨ ਗਾਵੇ ਸੁਨੇ ਮਨ ਰਖੇ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇ ਹਰ ਸਮਾਈ ਗੁਰ ਇਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇੱਕ ਦਹਿ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈ ਵਿਸਰਨ ਜਾਈ ਤੀਰਥ ਨਾ ਬਾਜੈ ਤਿਸ ਭਾਵਾ ਬਿਨ ਪਾਣੇ ਕੇ ਨਾਈ ਕਰੀ ਜੇ ਤਿਸਠ ਉਪਾਈ ਵੇਖਾਵਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਬੁਰਕੀ ਸਿੱਖ ਸੋਣੀ ਗੁਰਾ ਇੱਕ ਦੇਹ ਬੁਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋਵੇਂ ਵਿਸਰ ਨ ਜਾਏ ਜੇ ਯੁਗ ਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀੇ ਨਾਲ ਚਲੇ ਸਬ ਕੋਏ ਚੰਗਾ ਨਾ ਔਰ ਥਾਇ ਕੇ ਜਸ ਕੀਤ ਜਗ ਲੈ ਜੈ ਤਿਸ ਨਦਰ ਨ ਆਹਈ ਤੇ ਬਾਤਨ ਪੁੱਛੇ ਕੇ ਕਿਟਾ ਅੰਦਰ ਕਿਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁੰਦੇ ਤੇ ਹਾ ਕੋਈ ਨਾ ਸੁਝਈ ਜੈ ਤਿਸ ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੁਰਨਾਤ ਸੁਨੇ ਤਤ ਤਵਲ ਆਕਾਸ ਸੁਨੇ ਦੀਪ ਲੋ ਪਾਤਲ ਸੁਨੇ ਪਹੁੰਚ ਸਕੇ ਕਾਲ नानक भगता सदा विगा सुने दुख पाप का नाश सुने इस्त्र ब्रह्मा इन्द सुने मुख सला हनुमंत सुने जग जुगतन भेद सुने शास्त्र सिमरत वेद नानक भगता सदा विगा सुने दुख पाप का नाश सुने सतसंतोक ज्ञान सुने 68 का स्नान सुने परकड़ पावे मान सुने लागे सहज ध्यान नानक भगता सदा विगा सुने दुख पाप का नाश सुने सरा गुनाह के गा सुने शेख पीर पातसा सुने अंधे पावेरा सुने हाथ होवे असगा नानक भगता सदा विगा सुने दुख पाप का नाश मन्ने की गत कहि न जाय जेको कहे पीछे पछताए कागज कलम न लेखण हार मन्ने काबे करन विचार ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਉਣ ਕੀ ਸੁਧ ਮੰਨੇ ਮੂਛੋਟਾ ਨਾ ਖਾਏ ਮੰਨੇ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਥਿਓ ਪਰਗਟ ਜਾਏ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਸੇ ਤੀ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਕਰੇ ਤਾਰੇ ਗੁ ਸਿਖ ਮੰਨੇ ਨਾਨਕ ਭਾਵੇ ਨਾ ਪਿੱਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ पंच परवान पंच प्रधान पंचे पावे दर्गे मान पंचे सोदर राजान पंचा का गुर एक त्यान जे को कहे करे विचार करते के करने नहीं सुमार तोल तरम दिया का पूत संतोग थाप रखिया जिन सूत जे को बुझे होवे सच्यार तवले ऊपर केता पार." ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤਲੇ ਕਵਨ ਜੋਰਜੀ ਜਾਤ ਰੰਗਾ ਕੇ ਨਾਉ ਸਬਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕਿਤਾ ਹੋਏ ਕਿਤਾ ਤਾਨ ਸੁਆਲੀਓ ਰੂਪ ਕਹਿਤੀ ਦਾਤ ਜਾਣੇ ਕੌਣ ਕੂਤ ਕੀ ਤਪਸਾਓ ਇੱਕ ਕਬਾਓ ਤਿਸਤੇ ਹੋਏ ਲਖ ਦਰਿਆਓ कुदरत गवन कहा विचार वारिया ना जावा एक बार जो तुद भावे साई पलीकार तू सदा सलामत निरंकार असंख जप असंख भाव असंख पूजा असंख सपताओ असंख ग्रंथ मुख वेद पाठ असंख जोग मन रहे उदास असंख भक्त गुण ज्ञान विचार असंख सती असंख दातार असंख सुर पकसार असंख मौन निभलाय तार ਕੁਦਰਤ ਕਮਨ ਕਹਾਗੀ ਚਾਰ ਵਾਰੀਆਂ ਨਾਚਾਵਾ ਇੱਕ ਵਾਰ ਚੌਥ ਉਦਪਾਵੇ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੋਖ ਅੰਧਕੋਰ ਅਸੰਖ ਚੋਰ ਹਰਾਨ ਮੁਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲਵਡਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਲ ਪਖਾਏ ਅਸੰਖ ਨਿੰਦਕ ਸਿਰੇ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਠਾਉ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਨ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤਿਸ ਸਿਰ ਨਾ ਹੈ ਜਿ ਫਰਮਾਏ ਤਿਤ ਤਿ ਪਾਏ ਜੇ ਤਾ ਕੀਤਾ ਤੇ ਤਾ ਨਾ ਹੋ ਵਿਨਾਵੇ ਨਾ ਇੱਕੋ ਥਾਉ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰਿਏ ਹੱਥ ਪੇਰ ਤੰਦੇ ਪਾਣੀ ਤੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਉਤੋਏ परिये मत पापा के संग औोपे नावे के रंग पुनी पापी आखन है कर कर करना लिख ले जाओ आपे बीज आपे ही खाओ नानक हुमी आवे जाओ तीर्थ तप दयादत दान जेको पावे दिल का मान मनिया मन किता पाओ अंतर्गत तीर्थ मलनाओ ਸਭ ਗੁਣ ਤੇਰੇ ਮੈਂ ਨਾਹੀ ਕੋਏ ਗੁਣ ਕੀਤੇ ਭਗਤ ਨ ਹੋਏ ਸਵਸਤ ਆਤ ਬਾਣੀ ਬਰਮਾਓ ਸਤ ਸਵਾਂਸਦਾ ਮੰਚਾਓ ਕਵਨ ਸੁਵੇਲਾ ਵਕਤ ਕਵਨ ਕਵੰਥਿਤ ਕਵਨ ਵਾਰ ਕਵਨ ਸ੍ਰੁੱਤੀ ਮਹੋ ਕਵਨ ਜਿਤ ਹੋਵਾ ਆਕਾਰ ਵੈਨ ਨ ਪਈਆ ਪੰਡਤੀ ਜੇ ਹੋਵੇ ਨੇਕ ਪੁਰਾਨ ਵਕਤ ਨਾ ਪਾਈਓ ਕਾ ਦੀਆ ਜੇ ਲਿਖਣੇ ਕੁਰਾਨ ਥਿਤਵਾਰ ਨਾ ਜੋਗੀ ਜਾਣੇ ਰੁਤਮਾਉ ਨਾ ਕੋਈ ਜਾ ਕਰਤਾ ਸਿਸ਼ਟੀ ਕੋ ਸਾਜੀ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਇ ਕੀਤਾ ਜਾਤਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੇ ਪਾਤਾਲ ਪਤਾਲ ਅਗਾਸ ਅਗਸ ਓੜਕ ਓੜਕ ਪਾਲ ਥਕੇ ਵੈਦ ਕਹਿਣ ਇੱਕ ਬਾਤ ਸਹਿਸ 18 ਕਹਿਣ ਕਤੇ ਬਾ ਅਸਲੋ ਇਕ ਤਾਤ ਲੇਖਾ ਹੋਇ ਤੇ ਲਿਖੀਐ ਲਖੇ ਹੋਏ ਬਨਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਲਾਹੀ ਸਲਾ ਇਤੀ ਸੁਰਤ ਨ ਪਾਇਆ ਨਦੀਆ ਅਤੇ ਵਾ ਪਵੇ ਸਮੁੰਦ ਨ ਜਾਣੀਏ ਸਮੁੰਦ ਸਾਹ ਸੁਲਤਾਨ ਗ੍ਰਹਾ ਸੇਤੀ ਮਾਲ ਧਨ ਕਿਹੜੀ ਤੁਲਨਾ ਹੋਣੀ ਜੈ ਕਿਸ ਮਨੋਂ ਨ ਬਿਸਰੇ ਅੰਤ ਨ ਸਿਫਤੀ ਕਹਿ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਨਨ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕਿਤਾ ਆਕਾਰ ਅੰਤ ਨ ਜਾਪੇ ਪਾਰਾਹਾਰ ਅੰਤ ਕਾਰਨ ਕੇਤੇ ਬਿਲਾ ਹੈ ਤਾਂ ਕਿ ਅੰਤ ਨ ਪਾਏ ਜਾਏ ਇਹ ਅੰਤ ਨ ਜਾਣੇ ਕੋਏ ਬਉਤਾ ਕਹੀਏ ਬਉਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾਓ ਇਹ ਵੱਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ ਜੇ ਵਡਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨ ਤਮਾਏ ਕਹਤੇ ਮੰਗੇ ਜੋਦ અપਾਰ ਕੇ ਤਿਆਗਣਤ ਨਹੀਂ ਵਿਚਾਰ ਕਿਤੇ ਖੱਤੂਟੇ ਵੇਕਾਰ ਕਹਤੇ ਲੈ ਲੇ ਮੁਕ ਕਰ ਪਾਹੇ ਕਹਤੇ ਮੂਰਖ ਖਾਹੀ ਖਾਏ ਕਹਤਿਆ ਦੁਖ ਭੂਖ ਸਤ ਮਾਰ ਇਹ ਬੇਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਸਕੀ ਕੋਈ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜਿਤੀਆ ਮੂੰ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭਿਕੇ ਕੇ ਜਿਸਨੋ ਬਖਸੇ ਸਿੱਖ ਸੁਲਾ ਨਾਨਕ ਪਾਤਸ਼ਾਹੀ ਪਾਚਾ ਅਮੁਲ ਗੁਣ ਅਮੁਲ ਵਪਾਰ ਅਮੁਲ ਵਪਾਰੀ ਅਮੁਲ ਭੰਡਾਰ ਅਮੁਲ ਆਵੇ ਅਮੁਲੇ ਜਾਏ ਅਮੁਲ ਪਾਏ ਅਮੁਲਾ ਸਮਾਏ अमूल करम अमुल दी बाण अमूल तुल अमुल परवान अमूल बख्शीस अमुल निशान अमुल करम अमुल, अमुल फुरमान अमलो अमल आख्या न जाए आख आख रहे लिबलाए आखे वेद पाठ पुराण आखे पढ़े करे बख्यान आखे ब्रह्मे आखे इंद आखे गोपी ते गोविंद आखे इसर आखे सिद्ध आखे केते कित्ते बुद्ध ਆਖੇ ਦਾਣਵ ਆਖੇ ਦੇਵ ਆਖੇ ਸੂਰ ਨਰਮਨਜਨ ਸੇ ਕਹਤੇ ਆਖੇ ਆਖਣ ਪਾਏ ਕਹਤੇ ਕੇਕੇ ਉੱਠ ਉੱਠ ਜਾਏ ਐਤੇ ਕਿਤੇ ਹੋਰ ਕਰੇ ਤਾਂ ਆਖ ਨ ਸਕੇ ਕੇਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਖੀਏ ਸਿਰ ਗਵਾਰਾ ਗਵਾਰ ਸੋਦਰ ਕੇ ਹਸੋ ਕਰ ਕੇ ਹਾ ਜਿਤ ਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਖਾ ਕੇ ਤੇਵਾਣ ਹਾਰੇ ਕਹਿਤੇ ਰਾਗ ਪਰਿ ਸੋ ਕਹੀ ਅਨ ਕਹਤੇ ਗਾਮਣ ਹਾਰੇ ਗਾਵੇ ਤੁਨ ਪਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਦੇਵ ਤਿਆਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣਿਆ ਮਨ ਮੋਹਨ ਸੁਰਗਾ ਮਛ ਪਿਆਲੇ गावਨ रतन उपाए तेरे अठ छती रथ नाले गावे जोद महाबल सूरा गावे खाणी चारे गावे खंड मंडल ब्रह पंडा कर कर रखे तारे सही तुद नो गावे जो तुद पावन रते तेरे भक्त रसाले होर केते गावन सैमे चितना आवन नानक क्या विचारे ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵਿਖੇ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨ ਕਰ ਨਾ ਜਾਏ ਸੋ ਪਤ ਸਹਾ ਸਪਤ ਸਾਹਿਬ ਨਾਨਕ ਰਹਿਨ ਰਜਾਈ ਮੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੇ ਵਿਬੂਤ ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਤਿਤ ਆਈ ਪੰਥੀ ਸਗਲ ਜਮਾਤੀ ਮਨਜੀ ਤੇਜ ਜੀਤ ਆਦੇਸ ਇਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇ ਸਭੁਕਤ ਗਿਆਨ ਦਿਆ ਪੰਡਾਰਨ ਘਟ ਘਟ ਵਾਜੇ ਨਾਦ ਆਪ ਨਾਥ ਨਾਥੀ ਸੱਚਾ ਕੀ ਰਿਚਿਤ ਅਵਰਾ ਸਾਥ ਜੋਗ ਵਿਚੋਗ ਦੁਈ ਕਾਰ ਚਨਾਵੇ ਲਖੇ ਆਵੇ ਪਾਗ ਆਦੇਸ ਤੇ ਆਦੇਸ ਆਦ ਅਨਿਲ ਅਨਾਦ ਅਨਾਹਤ ਝੁਗ ਝੁਗ ਇੱਕੋ ਵੇਸ ਇੱਕ ਕਮਾਈ ਜੁਗਤ ਵੀ ਆਈ ਤਿੰ ਚਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਇ ਦੀਬਾਨ ਜੀਵ ਤਿਸ ਭਾਵੇ ਤਿਵੇ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੇ ਔਨਾ ਨਦਰ ਨ ਆਵੇ ਬਉਤਾ ਇਹ ਵਿਡਾਨ ਆਦੇਸ਼ ਤਿਸੇ ਆਦੇਸ਼ ਆਦ ਅਨਿਰ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਪੰਡਰ ਜੋ ਕਿਛ ਪਾਇਆ ਸੁ ਇੱਕਾ ਬਾਾਰ ਕਰ ਕਰ ਵੇਖੇ ਸਰਜਨਹਾਰ नानक सच्चे की साचीकार आदेश से आदेश आद अनिल अनाद अनाहत जुग जुग एको एक वेस एक दो जिबो लख होए लख होवे लख 20 लख लख गेड़ा आखीए एक नाम जगदीस एतरा पथ पावडिया चढ़िए होए 21 ਉਨੰਗਲਾ ਆਕਾਸ ਕੀ ਕੀਟਾ ਆਈ ਦੀ ਸਨਾਨਕ ਨਦਰੀ ਪਾਈਏ ਕੁੜੀ ਕੁੜੇ ਠਿਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗੰਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੋਰ ਜੋਰ ਨਾ ਸੋਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੱਟੇ ਸੰਸਾਰ जिस हाथ जोड़ कर वेखे सोए नानक उत्तम नीच न कोए रती रुक्ति थिति वार पवन पानी अग्नि पाताल तिस विच थाती था प्रखे तरम सार तिस विच जे जुक्त के रंग तिनके नाम अनेक अनंत कर्मी कर्मी होई विचार सच्चा आप सच्चा दरबार ਤਿੱਥੇ ਸੋਹਣ ਪੰਛ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ ਕੱਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਹਤੇ ਪਉਣ ਪਾਣੀ ਵੈਸੰਤਰ ਕਹਤੇ ਕਾਨ ਮਹਿਸ ਕਹਤੇ ਬਰਮੇ ਘਾੜਤ ਘੜੀਏ ਰੋਪ ਰੰਗ ਕੇ ਵੈਸ ਕੇਤਿਆ ਕਰਮ ਭੂਮੀ ਮੇਰ ਕਿਤੇ ਕਿਤੇ ਤੂੰ ਉਪਦੇਸ਼ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਹਤੇ ਸਿੱਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਤਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਤਿਆ ਖਾਣੀ ਕਿਤਿਆ ਬਾਣੀ ਕਹਤੇ ਪਾਤ ਨਰੀਂਦ ਕਿਤਿਆ ਸੂਰਤੀ ਸੇਵਕ ਕਹਤੇ ਨਾਨਕ ਅੰਤ ਨ ਅੰਤ ज्ञान खंड में ज्ञान प्रचंड तित्थे नाद बिनोद कोड आनंद सरम खंड की वाणी रूप तित्थे काढ़त खड़ीए बहुत अनूप ताक्या गला कथ्या ना जाए जे को कहे पीछे पछताए तित्थे खड़ीए सुप्तमतमन बुद्ध तित्थे खड़ीए सुरा सिद्धार्थ की सुद्ध करम की बाणी जोर तिथे होर न कोई होर तिथे जोद महाबलसूर तिन में राम रहा परपुर तिथे सितो सीता महिमा माता के रूप न कथने जाए ना अब मरे न ठग जाए जिनके के राम बसे मन माहे तिथे भक्त बसे के लोक करे आनंद सच्चा मन सोए सचखंड बसे निरंकार कर कर वेखे नजर निहार तिथे खंड मंडल वरा पांड जेको कथेत अंतना अंत तिथे लोलो लो आकार जीव जीव हुकंती वेति विकार वेखे विगसे तर विचार नानक कथना करडा सार जत पहारा तिर सुनियार अहरण मत वेद हत्यार पाखला अगंतपता पांडा पाव अमृत तितठार ਕੜੀਏ ਸਭ ਸੱਚੀ ਟਕਸਾਲ ਜਿੰਕੋ ਨਦਰ ਕਰਮ ਤਿੰਨ ਕਾਰ ਨਾਨਕ ਨਦਰ ਨਿਹਾਲ ਸੁਨੋਖ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਮ ਹਤਿ ਦੇਵ ਸਦਾਤ ਦੁਇ ਦਾਈ ਦਾਇਆ ਖੱਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪੜੀ ਨੇੜੇ ਦੇ ਕੇ ਦੂਰ ਜਿਨੀ ਨਾਮ ਤੇ ਹਾਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਜਿਨੀ ਨਾਮ ਤੇ ਹਾਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ